ਸਤਿਗੁਰੂ ਜੀ ਨੇ ਸਮਝਾਇਆ, ਜਿਨਸਨ ਸੋਹਣ ਪੱਟੀਆਂ ਮਾਕੀ ਪਾਏ ਸੰਧੂਰ, ਸੋ ਸਿਰ ਕਾਤੀ ਮੁੰਨੀਅਨ ਗਲ ਵਿੱਚ ਆਵੇ ਧੂਰ। ਜਿਹੜੇ ਲੋਕ ਮਹਿਲਾਂ 'ਚ ਰਹਿੰਦੇ ਸਨ, ਜਿਹੜੇ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਸਨ, ਉਹਨਾਂ ਨੂੰ ਉਜਾੜਤਾ ਬਾਬਰ ਨੇ ਆ ਕੇ। ਜੇ ਸੱਚਤਾ ਸੱਚੇ ਕੋ ਮਾਰੇ ਤਾਂ ਮਨ ਰੋਸ ਨ ਹੋਏ। ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਢਲਾਇਆ। ਗੁਰੂ ਨਾਨਕ ਨੇ ਰੋਸ ਪ੍ਰਗਟ ਕੀਤਾ ਇਸ ਗੱਲ ਦਾ ਕਿ ਬਾਬਰਾ ਤੂੰ ਜਾਬਰ ਹੈ, ਤੂੰ ਚੰਗੀ ਨਹੀਂ। ਪਰ ਜਿਸ ਵਕਤ ਸਾਡੇ ਨਾਲ ਇਹ 1984 ਦੇ ਵਿੱਚ ਘਟਨਾ ਵਾਪਰੀ, ਉਹ ਕਹਿੰਦੇ ਭੁੱਲ ਜਾਓ। ਉਹ ਲੋਕ ਕੀ ਕਹਿੰਦੇ ਆ, 35 ਸਾਲ ਹੋ ਗਏ, ਕਹਿੰਦੇ ਭੁੱਲ ਜਾਓ। ਜਦੋਂ ਜ਼ਖਮ ਦਿੱਤੇ ਜਾਣ ਤੇ ਜ਼ਖਮ ਜਿਹੜਾ ਵਾ ਉਹ ਕਦੀ ਵੀ ਭੁੱਲਿਆ ਨਹੀਂ ਜਾ ਸਕਦਾ। ਇਹ 1984 ਦਾ ਜਿਹੜਾ ਜ਼ਖਮ ਹੈ ਸਿੱਖ ਕੌਮ ਨੂੰ ਲੱਗਾ ਹੈ, ਕਿਉਂਕਿ ਉਹਨਾਂ ਦੀ ਸੋਚ, ਉਹਨਾਂ ਦੀ ਵਿਚਾਰ ਕੌਮ ਨੂੰ ਨਸਤੋ ਨਬੂਦ ਕਰਨ ਵਾਸਤੇ ਸੀ। ਬਾਬਰ ਚੜ੍ਹ ਕੇ ਆਇਆ ਤੇ ਮੈਂ ਇੱਕ ਬੇਨਤੀ ਕਰਾਂ ਸਾਧ ਸੰਗਤ, ਬਾਬਰ ਸਿਰਫ ਇੱਕ ਸਰੀਰ ਨਹੀਂ ਜਾਂ ਗੁਰੂ ਨਾਨਕ ਸਾਹਿਬ ਵੇਲੇ ਨਹੀਂ ਹੋਇਆ, ਬਾਬਰ ਦੀ ਰੂਹ ਕਿਸੇ ਦੇ ਵਿੱਚ ਵੀ ਆ ਸਕਦੀ, ਉਹ ਭਾਵੇਂ ਇੰਦਰਾ ਗਾਂਧੀ ਕਿਉਂ ਨਹੀਂ ਸੀ, ਉਹਦੇ ਵਿੱਚ ਬਾਬਰ ਦੀ ਰੂਹ ਆਈ, ਉਹਨੇ ਇੱਕ ਕੌਮ ਨੂੰ, ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਤਿਆਰੀ ਕੀਤੀ। ਜਦੋਂ ਅਸੀਂ ਪੜ੍ਹਦੇ ਹਾਂ ਇਸ ਗੱਲ ਤੇ 1984 ਦੇ ਉੱਤੇ ਬਹੁਤ ਕੁਝ ਲਿਖਿਆ ਗਿਆ, ਸਟੱਡੀ ਕਰਕੇ ਵੇਖਿਓ ਕਦੀ ਕੀ ਕਾਰਨ ਸੀ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਦੋਂ ਵੀ ਤੁਸੀਂ ਵੇਖੋ ਪੁਰਾਣਾ ਸਿਸਟਮ ਆਪਣਾ, ਜਿਤਨੇ ਵੀ ਹਮਲੇ ਹੋਏ ਨੇ, ਮਹਾਰਾਜਾ ਰਣਜੀਤ ਸਿੰਘ ਨੇ ਹਮਲੇ ਕੀਤੇ ਨੇ, ਜਿਤਨੇ ਵੀ ਹਮਲੇ ਹੋਏ ਨੇ, ਉੱਥੋਂ ਦੀਆਂ ਪਈਆਂ ਹੋਈਆਂ ਲਾਇਬ੍ਰੇਰੀਆਂ ਉਹਨਾਂ ਨੂੰ ਸਾਂਭਿਆ ਹੈ, ਉਹਨਾਂ ਨੂੰ ਸਾਂਭ ਕੇ ਉਹਨਾਂ ਦਾ ਸਤਿਕਾਰ ਕੀਤਾ ਹੈ। ਤੇ ਜਦੋਂ ਅੰਗਰੇਜ਼ੀ ਸਰਕਾਰ ਆਉਂਦੀ, ਮੁਸਲਮਾਨ ਧਰਮ ਦੀਆਂ ਬਹੁਤ ਸਾਰੀਆਂ ਐਸੀਆਂ ਨਿਸ਼ਾਨੀਆਂ ਮੁਹੰਮਦ ਸਾਹਿਬ ਦੀਆਂ, ਜਿਹੜੀਆਂ ਬਹੁਤ ਚਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਪਈਆਂ ਰਹੀਆਂ, ਬਕਾਇਦਾ ਇੱਕ ਮੌਲਵੀ ਰੱਖਿਆ, ਉਹਨਾਂ ਨਿਸ਼ਾਨੀਆਂ ਨੂੰ ਸਾਂਭਿਆ, ਉਹਦਾ ਸਤਿਕਾਰ ਕੀਤਾ। ਤੇ ਜਦੋਂ ਲਾਹੌਰ ਦੇ ਵਿੱਚ ਉਹਨਾਂ ਨੂੰ ਬਾਅਦ ਵਿੱਚ ਜਦੋਂ ਅੰਗਰੇਜ਼ੀ ਸਰਕਾਰ ਦਾ ਰਾਜ ਹੋ ਜਾਂਦਾ ਹੈ, ਉਹਨਾਂ ਨਿਸ਼ਾਨੀਆਂ ਨੂੰ ਬਚਾਇਆ। ਬਹੁਤ ਸਾਰੀਆਂ ਐਸਾ ਲਿਟਰੇਚਰ, ਐਸੀਆਂ ਕਿਤਾਬਾਂ ਜਿਹੜੀਆਂ ਨੇ ਮੁਸਲਮਾਨ ਧਰਮ ਦੇ ਨਾਲ ਸੰਬੰਧ ਰੱਖਦੀਆਂ ਸਨ। ਕੋਈ ਵੀ ਕੌਮ ਪੁਰਾਣੇ ਸਮੇਂ ਵਿੱਚ ਕਿਸੇ ਤੇ ਹਮਲਾ ਕਰਦੀ ਸੀ ਤੇ ਉਹਦਾ ਜਿਹੜਾ ਇਤਿਹਾਸ ਦਾ ਨੁਕਸਾਨ ਨਹੀਂ ਸੀ ਕਰਦੀ। ਸਾਡਾ ਜਦੋਂ 1984 ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਹੈ, ਉਸ ਵਕਤ ਸਾਡੀ ਲਾਇਬ੍ਰੇਰੀ ਉਜਾੜ ਦਿੱਤੀ। ਅੱਜ ਬਹੁਤ ਸਾਰੀਆਂ ਦੁਬਿਧਾ ਸਾਡੀ ਕੌਮ 'ਚ ਪਈਆਂ ਨੇ। ਜੇ ਉਹ ਲਾਇਬ੍ਰੇਰੀ ਜਿਉਂਦੀ ਹੁੰਦੀ, ਜੇ ਉਹ ਲਾਇਬ੍ਰੇਰੀ ਹੁੰਦੀ ਉਸ ਵਕਤ ਸਾਡੇ ਕੋਲ ਇਸ ਵਕਤ ਕਾਇਮ ਹੁੰਦੀ, ਤੇ ਸ਼ਾਇਦ ਜਿਤਨੀਆਂ ਸਾਡੇ ਧਰਮ ਦੇ ਵਿੱਚ, ਸਾਡੀ ਕੌਮ ਦੇ ਵਿੱਚ ਦੁਬਿਧਾਵਾਂ ਨੇ, ਉਹ ਖਤਮ ਹੋ ਜਾਂਦੀਆਂ। ਸਾਡੇ ਬਜ਼ੁਰਗਾਂ ਦੀਆਂ ਲਿਖੀਆਂ ਹੋਈਆਂ ਅਨੇਕਾਂ ਪੁਸਤਕਾਂ ਉਸ ਲਾਇਬ੍ਰੇਰੀ ਦੇ ਵਿੱਚ ਸਨ, ਉਸ ਨੂੰ ਗੋਲੇ ਮਾਰ ਕੇ ਨਸਤੋ ਨਬੂਦ ਕਰ ਦਿੱਤਾ।
ਸਿੱਖ ਇਤਿਹਾਸ ਦਾ ਕਤਲ ਕੀਤਾ ਗਿਆ। ਇਹ ਸਿਰਫ ਸਿੱਖ ਇਤਿਹਾਸ ਦਾ ਨਹੀਂ, ਨਸਲ ਕੁਸ਼ੀ ਕੀਤੀ ਗਈ ਹੈ। ਮਾਨਵਤਾ ਦੇ ਵਿੱਚ ਸਭ ਤੋਂ ਵੱਡਾ ਕਹਿਰ ਜੇ ਵਾਪਰਿਆ ਤੇ 1984 ਦਾ। ਪਰ ਮਾਫ ਕਰਿਓ, 5 ਜਾਂ 7% ਸਾਡੇ ਨੌਜਵਾਨ ਵੀਰਾਂ ਨੂੰ ਇਸ ਗੱਲ ਦੀ ਖਬਰ ਹੈ ਕਿ ਕਾਰਨ ਕੀ ਹੋਇਆ ਕਿ ਅਨੰਦਪੁਰ ਸਾਹਿਬ ਦਾ ਮਤਾ ਵੀ ਅੰਮ੍ਰਿਤਸਰ ਦੀ ਧਰਤੀ ਹੋਵੇ, ਉੱਥੇ ਉਸ ਅੰਮ੍ਰਿਤਸਰ ਦੀ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਵਾਸਤੇ, ਸਿੱਖ ਕੌਮ ਨੂੰ ਇੱਕ ਨਿਆਰਾ ਰੂਪ ਦੇਣ ਵਾਸਤੇ ਕਿ ਸਿੱਖ ਹਿੰਦੂ ਨਹੀਂ, ਸਿੱਖ ਇੱਕ ਵੱਖਰੀ ਕੌਮ ਹੈ, ਇਸ ਵਾਸਤੇ ਇਹ ਮੁੱਦਾ ਉਠਾਇਆ ਵੀ ਜੋ ਕਾਨੂੰਨ ਦੇ ਵਿੱਚ ਲਿਖਿਆ, ਭਾਰਤੀ ਕਾਨੂੰਨ ਵਿੱਚ, ਉਹ ਗਲਤ ਹੈ। ਇਹ ਮੁੱਦਾ ਉਠਾਇਆ ਅਨੰਦਪੁਰ ਸਾਹਿਬ ਦਾ ਮਤਾ। ਸਿਰਫ ਇਹੀ ਗੱਲ ਕਿ ਉਹਨਾਂ ਲੋਕਾਂ ਨੂੰ ਤੁਹਾਡੀ ਵਿਚਾਰ ਚੰਗੀ ਨਹੀਂ ਲੱਗ ਰਹੀ ਕਿ ਉਹ ਲਗਾਤਾਰ ਹਮਲਾ ਕਰ ਰਹੇ ਆ। ਗੁਰੂ ਨਾਨਕ ਸਾਹਿਬ ਜੀ ਦੀਆਂ ਮੂਰਤੀਆਂ ਬਣ ਰਹੀਆਂ ਨੇ। ਜਿਹੜਾ ਗੁਰੂ ਗੁਰ ਸ਼ਬਦ ਦੀ ਗੱਲ ਕਰ ਰਿਹਾ ਏ, ਉਸ ਗੁਰੂ ਦੀਆਂ ਮੂਰਤੀਆਂ, ਉਹਨਾਂ ਭਗਤਾਂ ਦੀਆਂ ਮੂਰਤੀਆਂ ਬਣਾ ਕੇ ਉਹਨਾਂ ਦੀ ਵਿਚਾਰਧਾਰਾ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਵੇ। ਕਬੀਰ ਸਾਹਿਬ ਨੇ ਕੀਤਾ ਸੀ ਵਿਰੋਧ, ਜੋ ਪਾਥਰ ਕੋ ਕਹਤੇ ਦੇਵ, ਜਿਹੜੇ ਆਪਣੇ ਆਪ ਜਿਹੜੇ ਪੱਥਰਾਂ ਦੀ ਮੂਰਤੀ ਨੂੰ ਪੂਜਦੇ ਨੇ, ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਬਿਰਥਾ ਹੋਵੇ ਸੇਵ, ਜੋ ਪਾਥਰ ਕੀ ਪਾਈ ਪਏ ਤਾਂ ਕੀ ਘਾਲ ਅਜ਼ਾਈ ਜਾਏ। ਕਬੀਰ ਸਾਹਿਬ ਨੇ ਵਿਰੋਧ ਕੀਤਾ, ਕਬੀਰ ਸਾਹਿਬ ਦਾ ਮੰਦਰ ਬਣਾ ਦਿੱਤਾ ਗਿਆ। ਕਬੀਰ ਸਾਹਿਬ ਦਾ ਮੰਦਰ ਬਣਾ ਕੇ ਪੂਜਣਾ ਸ਼ੁਰੂ ਕਰ ਦਿੱਤਾ। ਰਵਿਦਾਸ ਜੀ ਨੇ ਬਾਣੀ ਦੇ ਅੰਦਰ ਇੱਕ ਅਕਾਲ ਪੁਰਖ ਦੀ ਗੱਲ ਕੀਤੀ। ਗੁਰੂ ਨਾਨਕ ਸਾਹਿਬ ਨੇ ਆਖਿਆ, ਸਭ ਮਹਿ ਜੋਤ ਜੋਤ ਹੈ ਸੋਏ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਅੱਜ ਸਿੱਖ ਆਪਣੇ ਘਰਾਂ ਦੇ ਵਿੱਚੋਂ ਮੂਰਤੀਆਂ, ਉਹਨਾਂ ਫੋਟੋਆਂ ਨੂੰ ਲਿਆ ਰਿਹਾ, ਗੁਰਦੁਆਰਿਆਂ ਦੇ ਬਾਹਰ ਉਹ ਮੂਰਤੀਆਂ ਫੋਟੋਆਂ ਵਿਕ ਰਹੀਆਂ। ਹੈਰਾਨੀ ਦੀ ਗੱਲ ਨਹੀਂ, ਅਸੀਂ 5 ਜਾਂ 7% ਗੁਰਮਤਿ ਦੀ ਵਿਚਾਰਧਾਰਾ ਨਾਲ ਸੰਬੰਧ ਰੱਖਣ ਵਾਲੇ ਲੋਕ। ਕਾਰਨ ਕੀ ਬਣਿਆ? ਕਾਰਨ ਸਾਡੇ ਨੌਜਵਾਨਾਂ ਨੂੰ ਅਗਲਿਆਂ ਨੇ ਨਸਲ ਕੁਸ਼ੀ ਕੀ ਕੀਤੀ, ਆਰਥਿਕ ਪੱਖ ਤੋਂ ਕਮਜ਼ੋਰ ਕੀਤਾ। ਬਹੁਤ ਬਹੁਤ ਗਿਣਤੀ ਜਿਹੜੀ ਪੰਜਾਬ ਦੀ ਹੈ ਬਾਹਰ ਦੌੜਨ ਲੱਗ ਪਈ, ਬਾਹਰਲੇ ਦੇਸ਼ਾਂ ਵਿੱਚ ਕਮਾਈ ਕਰਨ ਵਾਸਤੇ, ਕਿਉਂਕਿ ਇੱਥੇ ਆਰਥਿਕ ਪੱਖ ਤੋਂ ਕਮਜ਼ੋਰ ਕਰ ਦਿੱਤਾ। ਜਦੋਂ ਤੁਹਾਨੂੰ ਆਰਥਿਕ ਪੱਖ ਤੋਂ ਕਮਜ਼ੋਰ ਕੀਤਾ ਜਾਏ, ਬਾਰ-ਬਾਰ ਜਲੀਲ ਕੀਤਾ ਜਾਏ ਕਿ ਤੁਸੀਂ ਵੱਖਰੀ ਨਹੀਂ, ਸਾਡੇ ਵਿੱਚੋਂ ਜੇ, ਤੁਹਾਡੀ ਵਿਚਾਰਧਾਰਾ, ਤੁਹਾਡੇ ਗੁਰੂਆਂ ਦੀ ਵਿਚਾਰਧਾਰਾ ਨੂੰ ਦੱਬਿਆ ਜਾਏ, ਉਦੋਂ ਫਿਰ ਸੂਰਮਿਆਂ ਨੂੰ ਕੁਰਬਾਨੀਆਂ ਦੇਣੀਆਂ ਪੈ ਜਾਂਦੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਗੁਰੂ ਨਾਨਕ ਨੇ ਸਿਖਾਇਆ ਹੈ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗੁਰੂ ਅੰਗਦ ਪਾਤਸ਼ਾਹ ਜੀ ਨੇ ਆਖਿਆ ਹੈ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ। ਜੇ ਹਰਿਮੰਦਰ ਸਾਹਿਬ ਦੇ ਨਾਲ ਸਿੱਖ ਦਾ ਪਿਆਰ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਪਿਆਰ ਸੀ, ਕਿ ਉਹਨਾਂ ਮਰ ਜੀਵੜਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਦਿੱਤੀਆਂ, ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਕਾਰਨ ਕੀ?
ਕਾਰਨ ਇੱਥੇ ਇਹ ਬਣਦਾ ਹੈ ਕਿ ਉਹ ਮਤੇ ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਵਾਸਤੇ ਵਿਚਾਰ ਕਰਨ ਦੀ, ਸਿੱਖ ਇੱਕ ਵੱਖਰੀ ਕੌਮ ਹੈ, ਇਹ ਵਿਚਾਰ ਇਸ ਕਾਨੂੰਨ ਦੇ ਅੰਦਰ ਲਿਖੀ ਜਾਏ, ਕਿਉਂਕਿ ਉੱਥੇ ਕਾਨੂੰਨ ਦੇ ਵਿੱਚ ਸਿੱਖ ਨੂੰ ਹਿੰਦੂ ਲਿਖਿਆ ਗਿਆ। ਹੋਰ ਵੇਖੋ, ਜਦੋਂ ਅਸੀਂ ਅਨੰਦਪੁਰ ਸਾਹਿਬ ਦਾ ਮਤਾ ਪੜ੍ਹਦੇ ਹਾਂ ਤੇ ਬਹੁ ਗਿਣਤੀ, ਜਦੋਂ ਅਸੀਂ ਉਸ ਵਿਚਾਰ ਨੂੰ ਪੜ੍ਹਦੇ ਹਾਂ ਤੇ ਉਹਦੇ ਅੰਦਰ ਇੱਥੋਂ ਤੱਕ ਲਿਖਿਆ ਹੈ ਕਿ ਅੰਮ੍ਰਿਤਸਰ ਦੀ ਧਰਤੀ ਤੋਂ ਰੇਡੀਓ ਪ੍ਰਸਾਰਣ ਜਿਹੜਾ ਸ਼ੁਰੂ ਕੀਤਾ ਜਾਏ। ਇਹ ਨਾਰਮਲ ਗੱਲਾਂ ਨੇ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਸੀ, ਪਰ ਉਹਨਾਂ ਨੂੰ ਤੁਹਾਡੀ ਵਿਚਾਰ ਚੁੱਭਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਣੀ ਅੰਦਰ ਇਹ ਗੱਲ ਲਿਖੀ ਕਿ ਜਦੋਂ ਧਰਮ ਤੇ ਸ਼ਰਮ ਉੱਡ ਜਾਏ, ਯਾਦ ਰੱਖਿਓ, ਕੂੜ ਆਪਣਾ ਚਿਹਰਾ ਜਿਹੜਾ ਸਾਹਮਣੇ ਲੈ ਕੇ ਆਉਂਦਾ ਹੈ। ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਅੱਜ ਉਹੀ ਹਾਲਾਤ ਨੇ। ਬਾਬਰ ਜਿਹੜਾ ਵਾ, ਇੱਕ ਸਰੀਰ ਨਹੀਂ, ਬਾਬਰ ਦੀ ਰੂਹ ਕਿਸੇ ਵਿੱਚ ਵੀ ਆ ਸਕਦੀ ਹੈ। ਬਾਬਰ ਨੇ ਜੇ ਇੱਥੋਂ ਦੇ ਵਸਣ ਵਾਲੇ ਹਿੰਦੂਆਂ ਤੇ ਹਮਲਾ ਕੀਤਾ, ਔਰੰਗਜ਼ੇਬ ਨੇ ਜੇ ਇੱਥੋਂ ਦੇ ਵਸਣ ਵਾਲੇ ਹਿੰਦੂਆਂ ਤੇ ਹਮਲਾ ਕੀਤਾ, ਉਹਨਾਂ ਨੇ ਜਨੇਊ ਲਾ ਕੇ ਤੇ ਉਹਨਾਂ ਨੂੰ ਧੱਕੇ ਦੇ ਨਾਲ ਸੁੰਨਤ ਕਰਕੇ ਮੁਸਲਮਾਨ ਬਣਾਇਆ ਜਾਣ ਲੱਗਾ। ਉਹੀ ਹਾਲਾਤ ਨੇ ਕਿ ਉਹਨਾਂ ਦੀਆਂ ਰੂਹਾਂ ਉਹਨਾਂ ਲੋਕਾਂ ਵਿੱਚ ਵੜੀਆਂ ਕਿ ਇਹ ਵਿਚਾਰਧਾਰਾ ਬਿਲਕੁਲ ਨਸ਼ਟ ਹੋ ਜਾਏ। ਨਸਲ ਕੁਸ਼ੀ ਕੀਤੀ ਗਈ। ਅੱਜ ਕਿਸ ਚੀਜ਼ ਦੀ ਜ਼ਰੂਰਤ ਹੈ ਸਾਨੂੰ? ਇਹ ਬਹੁਤ ਪਿਆਰੀਆਂ ਗੱਲਾਂ ਸਨ, ਪਰ ਪੰਜਾਬ ਦੇ ਵਸਣ ਵਾਲੇ ਬਹੁ ਗਿਣਤੀ ਹਿੰਦੂ ਵੀ ਜਿਹੜੇ ਸਨ, ਉਹ ਇਹ ਗੱਲ ਕਹਿਣ ਲੱਗੇ ਕਿ ਸਾਨੂੰ ਪੰਜਾਬੀ ਨਹੀਂ ਚਾਹੀਦੀ। ਪੰਜਾਬੀ ਭਾਸ਼ਾ ਲਾਗੂ ਕਰਨ ਵਾਸਤੇ ਮਤੇ ਦੇ ਵਿੱਚ ਇੱਕ ਗੱਲ ਕਿ ਸਾਨੂੰ ਪੰਜਾਬੀ ਨਹੀਂ ਚਾਹੀਦੀ। ਉਹਨਾਂ ਨੇ ਹੱਥ ਖੜੇ ਕਰ ਦਿੱਤੇ ਪੰਜਾਬੀ ਭਾਸ਼ਾ ਨੂੰ। ਬੋਲਦੇ ਪੰਜਾਬੀ, ਰਹਿੰਦੇ ਪੰਜਾਬ ਵਿੱਚ, ਪਰ ਉਹਨਾਂ ਨੇ ਆਖਿਆ ਸਾਨੂੰ ਪੰਜਾਬੀ ਨਹੀਂ ਚਾਹੀਦੀ। ਉਹ ਲੋਕ ਅੰਮ੍ਰਿਤਸਰ ਦੀ ਧਰਤੀ ਤੇ ਰੈਲੀਆਂ ਕੱਢਦੇ ਨੇ ਤੇ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਸਿਗਰਟਾਂ ਸੁੱਟ ਕੇ ਗੱਲ ਕਹਿੰਦੇ ਨੇ, "ਬੀੜੀ ਸਿਗਰਟ ਪੀਏਂਗੇ ਤੇ ਸ਼ਾਨ ਸੇ ਜੀਏਂਗੇ।" ਉਹ ਲੋਕ ਇਹ ਗੱਲ ਕਹਿੰਦੇ ਨੇ। ਯਾਦ ਰੱਖਿਓ, ਜੇ ਕੌਮ ਨੂੰ ਖਤਮ ਕਰਨਾ ਹੋਵੇ, ਜਿਸ ਕੌਮ ਦੀ ਵਿਚਾਰਧਾਰਾ ਖਤਮ ਕਰਨੀ ਹੋਵੇ, ਸਿਰਫ ਉਹਦੇ ਤੇ ਸਿੱਧਾ ਹਮਲਾ ਨਹੀਂ, ਉਹਨਾਂ ਦੇ ਬੱਚਿਆਂ ਨੂੰ, ਆਉਣ ਵਾਲੀ ਨਸਲ ਨੂੰ ਨਸ਼ਿਆਂ 'ਚ ਪਾ ਦਿਓ। ਇਹ ਕੁਝ ਹੋਇਆ। ਜੰਮੂ ਦੀ ਗੱਲ ਕਰ ਲਓ, ਜੰਮੂ ਦੇ ਵਿੱਚ ਅੱਜ ਸਾਡੇ ਬਹੁਤ ਸਾਰੇ ਵੀਰ ਨਸ਼ਿਆਂ ਤੇ ਲੱਗ ਚੁੱਕੇ ਆ, ਕਿਉਂਕਿ ਉਹਨਾਂ ਨੇ ਵੇਖਿਆ ਇੱਥੇ ਸਿੱਖੀ ਹੈ, ਇਹਨਾਂ ਦੇ ਅੰਦਰ ਅਣਖ ਜਾਗਦੀ ਹੈ। ਇਹ ਉਸ ਕੌਮ ਨੂੰ, ਉਸ ਕੌਮ ਦੀ ਵਿਚਾਰਧਾਰਾ ਤੇ ਜਾਣਦੇ ਆ, ਇਹਨਾਂ ਦੇ ਆਉਣ ਵਾਲੀ ਨਸਲ ਬਿਲਕੁਲ ਖਤਮ ਕਰ ਦਿਓ। ਇਸ ਵਾਸਤੇ ਉਹਨਾਂ ਨੇ ਨਸ਼ੇ ਲੈ ਕੇ ਪੰਜਾਬ ਦੀ ਧਰਤੀ ਤੇ, ਉਹਨਾਂ ਨੇ ਪੰਜਾਬ ਦੀ ਧਰਤੀ ਤੇ ਖਤਮ ਕਰਨੀ ਸੀ ਕਰਨੀ, ਉਹਨਾਂ ਨੇ ਬਾਹਰ ਬੈਠੇ ਜਿਹੜੇ ਸਿੱਖ ਅਣਖ ਵਾਲੇ ਨੇ, ਉਹਨਾਂ ਨੂੰ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੁਣ ਯਾਦ ਰੱਖਿਓ, ਆਪਣਾ ਵਜੂਦ ਅਸੀਂ ਬਚਾਉਣਾ ਇੱਥੇ, ਇੱਥੇ ਵਸਣ ਵਾਲੇ ਆਪਣਾ ਵਜੂਦ, ਆਪਣੇ ਆਪ ਨੂੰ ਕਿਵੇਂ ਬਚਾਉਣਾ ਵਾ? ਗੁਰੂ ਦੀ ਸ਼ਰਨ ਵਿੱਚ ਆ ਜਾਈਏ, ਗੁਰਮਤਿ ਦੀ ਸ਼ਰਨ ਲੈ ਲਵਾਂਗੇ ਤੇ ਆਪਣੇ ਆਪ ਨੂੰ ਬਚਾ ਸਕਾਂਗੇ। ਉਹਨਾਂ ਨੇ ਆਰਥਿਕ ਪੱਖ ਤੋਂ ਸਾਨੂੰ ਕਮਜ਼ੋਰ ਕੀਤਾ, ਦੂਜੇ ਤੀਜੇ ਦਰਜੇ ਦੇ ਸ਼ਹਿਰੀ ਬਣਾਏ। ਗੁਰੂ ਨਾਨਕ ਦੇ ਘਰ ਦੀ ਵਿਚਾਰਧਾਰਾ ਕੀ ਕਹਿੰਦੀ ਹੈ? ਪੜ੍ਹੋ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਭਗਤ ਰਵਿਦਾਸ ਜੀ ਆਖਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ, ਨਾ ਤਸਵੀਸ ਕੀ ਰਾਤ ਨਾ ਮਾਰ, ਖੌਫ ਨਾ ਖਤਾ ਨਾ ਤਰਸ ਜਵਾਰ। ਵੇਖੋ, ਐਸਾ ਇੱਕ ਰਾਜ ਜਿੱਥੇ ਕੋਈ ਜਾਤ ਪਾਤ ਨਹੀਂ, ਕੋਈ ਵਿਤਕਰਾ ਨਹੀਂ, ਜਿੱਥੇ ਇੱਕ ਵਿਚਾਰਧਾਰਾ ਹੈ, ਬਰਾਬਰਤਾ ਦਾ ਦਰਜਾ ਹੈ, ਜਿੱਥੇ ਸਭ ਨੂੰ ਸਨਮਾਨਤਾ ਮਿਲਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਸ ਵਿਚਾਰਧਾਰਾ ਦੀ ਹੀ ਗੱਲ ਉਹਨਾਂ ਮਰਜੀਵੜਿਆਂ ਨੇ ਕੀਤੀ ਜਦੋਂ ਪੰਜਾਬ ਦੇ ਅੰਦਰ ਗਦਰ ਮਚ ਗਿਆ। ਬਹੁਤ ਸਾਰੇ ਐਸੇ ਨੌਜਵਾਨ ਜਿਹੜੇ ਕੌਮ ਦਾ ਦਰਦ ਰੱਖਦੇ ਸਨ, ਪੰਥ ਦਾ ਦਰਦ ਰੱਖਦੇ ਸਨ, ਆਪਣੇ ਆਪ ਨੂੰ ਕੁਰਬਾਨ ਕਰ ਤੇ ਯਾਦ ਰੱਖਿਓ, ਉਹਨਾਂ ਦੀ ਕੁਰਬਾਨੀ ਜਿਹੜੀ ਹੈ ਵਿਅਰਥ ਨਹੀਂ ਜਾਣੀ ਚਾਹੀਦੀ। ਅੱਜ ਲੋੜ ਕਿਸ ਚੀਜ਼ ਦੀ ਹੈ, ਇਸ ਚੀਜ਼ ਤੇ ਜ਼ੋਰ ਦਈਏ। ਅੱਜ ਲੋੜ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਜਿੱਥੇ ਸੁਧਾਰੀਏ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਆਰਥਿਕ ਪੱਖ ਤੋਂ ਪੜ੍ਹਾਈ ਵਿੱਚ ਉਹਨਾਂ ਨੂੰ ਮਜ਼ਬੂਤ ਕਰੀਏ। ਇਤਿਹਾਸ ਪੜ੍ਹੋ, ਯਹੂਦੀਆਂ ਨੂੰ ਜਦੋਂ ਇੱਕ ਵਾਰ ਨਸਤੋ ਨਬੂਦ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਲੋਕਾਂ ਨੇ ਫਿਰ ਪੈਰਾਂ ਸਿਰ ਕਿਵੇਂ ਖੜ੍ਹੇ ਹੋਏ? ਉਹ ਪੈਰਾਂ ਸਿਰ ਖੜ੍ਹੇ ਕਿਵੇਂ ਹੋਏ? ਉਹਨਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ, ਆਪਣੇ ਬੱਚਿਆਂ ਨੂੰ ਬਚਾ ਕੇ ਰੱਖਿਆ ਤੇ ਵਧੀਆ ਪੋਸਟਾਂ ਜਿਹੜੀਆਂ ਦਵਾਈਆਂ, ਵਧੀਆ ਥਾਂ ਤੇ ਉਹਨਾਂ ਨੇ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ ਸਟੈਂਡ ਤੇ ਕੀਤਾ ਤੇ ਆਪਣੀ ਕੌਮ ਨੂੰ ਜਿਉਂਦਾ ਰੱਖਿਆ, ਆਪਣੀ ਕੌਮ ਦਾ ਇਤਿਹਾਸ ਜਿਉਂਦੇ ਰੱਖਿਆ। ਇਹ ਅੱਜ ਲੋੜ ਇਸ ਗੱਲ ਦੀ ਹੈ, ਆਪਣਾ ਬੱਚਾ ਵੀ ਅਸੀਂ ਬਚਾ ਸਕਦੇ ਹਾਂ, ਆਪਣੇ ਬੱਚੇ ਵੱਲ ਤਾਂ ਧਿਆਨ ਦਿੰਦੇ ਹਾਂ, ਲਾਗੇ ਗਵਾਂਢੀ ਦਾ ਬੱਚਾ ਜੇ ਨਸ਼ੇ 'ਤੇ ਲੱਗ ਰਿਹਾ, ਉਹਨੂੰ ਵੀ ਬਚਾਈਏ। ਥੋੜ੍ਹਾ ਜਿਹਾ ਆਪਣੀ ਆਪਣੀ ਨਿੱਜੀ ਜ਼ਿੰਦਗੀ ਚੋਂ ਬਾਹਰ ਆ ਕੇ ਕੌਮ ਦੇ ਬਾਰੇ ਸੋਚਣ ਦਾ ਯਤਨ ਕਰੀਏ ਕਿ ਕੌਮ ਦੀ ਵਿਚਾਰਧਾਰਾ ਨੂੰ ਕਿਵੇਂ ਬਚਾਉਣਾ, ਕਿਉਂਕਿ ਸਾਡੇ ਬਜ਼ੁਰਗਾਂ ਨੇ ਆਪਣੇ ਘਰ ਤਿਆਗ ਦਿੱਤੇ ਸਨ। ਇਤਿਹਾਸ ਪੜ੍ਹ ਕੇ ਵੇਖੋ, ਆਪਣੇ ਘਰ ਛੱਡ ਦਿੱਤੇ ਕੌਮ ਨੂੰ ਬਚਾਉਣ ਵਾਸਤੇ, ਕੌਮ ਦੀ ਵਿਚਾਰਧਾਰਾ ਬਚਾਉਣ ਵਾਸਤੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਇਹ ਵਿਚਾਰ ਕਿਵੇਂ ਪ੍ਰਗਟ ਹੋ ਸਕਦੇ ਆ? ਗੁਰੂ ਅੰਗਦ ਪਾਤਸ਼ਾਹ ਜੀ ਆਖਦੇ ਨੇ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਾਣੀ ਅੰਦਰ ਇਹ ਗੱਲ ਦ੍ਰਿੜ ਕਰਵਾਈ ਕਿ ਜੇ ਸਿੱਖ ਆਪਣੀ ਜ਼ਿੰਦਗੀ 'ਚ ਅਣਖ ਤੇ ਗੈਰਤ ਰੱਖਦਾ ਹੈ, ਆਪਣੇ ਆਪ ਨੂੰ ਖੁਦ ਉਸ ਪਰਮਾਤਮਾ ਦਾ ਸੇਵਕ ਬਣਾ ਸਕੇ। ਹਰ ਗੁਰੂ ਨੇ ਬਾਣੀ ਦੇ ਵਿੱਚ ਇਸ ਗੱਲ ਦੀ ਵਿਚਾਰ ਪ੍ਰਗਟ ਕੀਤੀ ਕਿ ਸਿਰ ਦੀਜੈ ਆਪ ਗਵਾਏ, ਉਹ ਭਾਵੇਂ ਇਸ ਸਿਰ ਦੀ ਗੱਲ ਹੈ, ਪਰ ਯਾਦ ਰੱਖਿਓ, ਆਪਣੇ ਆਪ ਨੂੰ ਪਹਿਲਾਂ ਗੁਰੂ